ਸਾਈਕੋਲੋਜੀ ਦੇ ਅਨੁਸਾਰ ਮਰਦ ਅਗਰ ਆਪਣੀ ਪਸੰਦੀਦਾ ਔਰਤ ਨੂੰ ਮੇਰੀ ਜਾਨ ਕਹਿ ਕੇ ਬੁਲਾਉਂਦਾ ਰਹੇ ਤਾਂ ਔਰਤ ਹਮੇਸ਼ਾ ਖੂਬਸੂਰਤ, ਜਵਾਨ ਰਹਿੰਦੀ ਹੈ। ਦੁਨੀਆ ਹਵਸੀ ਮਰਦ ਨੂੰ ਕਹਿੰਦੀ ਹੈ, ਪਰ ਸੰਤੁਸ਼ਟ ਕਦੀ ਔਰਤ ਵੀ ਨਹੀਂ ਹੁੰਦੀ। ਮੁਹੱਬਤ ਦੀ ਆਖਰੀ ਕਿਸ਼ਤ ਜਿਸਮ ਹੁੰਦੀ ਹੈ, ਜਿਸਮ ਮਿਲ ਜਾਏ ਤਾਂ ਪਿਆਰ ਖਤਮ। ਚਰਿੱਤਰ ਤੋਂ ਡਿੱਗੀ ਹੋਈ ਲੜਕੀਆਂ ਦੀ ਪਹਿਚਾਣ, ਇਹਨਾਂ ਲੜਕੀਆਂ ਦੇ ਪੰਜ ਲੱਛਣ ਜਾਣੋ। ਨੰਬਰ ਇੱਕ, ਬਾਰ-ਬਾਰ ਬੁੱਲ੍ਹ ਨੂੰ ਦਬਾਉਣਾ ਜਾਂ ਬੇਚੈਨੀ ਦਿਖਾਉਣਾ। ਨੰਬਰ ਦੋ, ਗੱਲ ਕਰਦੇ ਸਮੇਂ ਜ਼ਰੂਰਤ ਤੋਂ ਜ਼ਿਆਦਾ ਨਜ਼ਦੀਕ ਹੋਣਾ। ਨੰਬਰ ਤਿੰਨ, ਰਾਤ ਨੂੰ ਦੇਰ ਤੱਕ ਆਨਲਾਈਨ ਰਹਿਣਾ ਤੇ ਜਲਦੀ ਰਿਪਲਾਈ ਕਰਨਾ। ਨੰਬਰ ਚਾਰ, ਛੋਟੀ-ਛੋਟੀ ਗੱਲਾਂ ਉੱਪਰ ਹਲਕਾ ਟੱਚ ਕਰਨਾ। ਨੰਬਰ ਪੰਜ, ਅੱਖਾਂ ਨਾਲ ਬਾਰ-ਬਾਰ ਆਈ ਕੰਟੈਕਟ ਬਣਾਉਣਾ। ਇਹ ਲਾਈਨਾਂ ਸੰਸਕਾਰੀ ਲੜਕੀਆਂ ਦੇ ਲਈ ਨਹੀਂ ਹੈ। ਜਿਸ ਔਰਤ ਨੂੰ ਮਰਦ ਦੀ ਹਰ ਹਰਕਤ ਵਿੱਚ ਮਜ਼ਾ ਆਉਣ ਲੱਗੇ ਤਾਂ ਸਮਝ ਲੈਣਾ ਉਸਨੇ ਉਸ ਮਰਦ ਨੂੰ ਆਪਣੀ ਰੂਹ ਤੱਕ ਜਗ੍ਹਾ ਦੇ ਦਿੱਤੀ ਹੈ। ਸੰਬੰਧ ਅਗਰ ਸੰਤੁਸ਼ਟੀ ਦੇਣ ਵਾਲਾ ਹੋਵੇ ਤਾਂ ਔਰਤਾਂ ਦਾ ਮਨ ਕਦੀ ਨਹੀਂ ਭਰਦਾ। ਅੱਜ ਕੱਲ੍ਹ ਪਤਨੀਆਂ ਕਿਸੇ ਪਰਾਏ ਮਰਦ ਦੇ ਵੱਲ ਜਲਦੀ ਆਕਰਸ਼ਿਤ ਕਿਉਂ ਹੋ ਜਾਂਦੀ ਹੈ? ਇਹ ਸਵਾਲ ਹਰ ਪਤੀ ਨੂੰ ਜਾਣਨਾ ਚਾਹੀਦਾ। ਪਹਿਲੀ ਵਜ੍ਹਾ, ਵਿਆਹ ਦੇ ਬਾਅਦ ਉਹੀ ਪਿਆਰ ਤੇ ਧਿਆਨ ਹੌਲੀ-ਹੌਲੀ ਘੱਟ ਹੋ ਜਾਣਾ। ਦੂਸਰੀ, ਬਾਹਰ ਦੇ ਮਰਦ ਤੋਂ ਤਾਰੀਫ ਤੇ ਮਿੱਠੀਆਂ ਗੱਲਾਂ ਸੁਣਨਾ। ਤੀਸਰੀ, ਘਰ ਦੀ ਟੈਨਸ਼ਨ ਤੋਂ ਬਾਹਰ ਕੋਈ ਸਮਝਣ ਵਾਲਾ ਮਿਲ ਜਾਂਦਾ ਹੈ। ਚੌਥੀ, ਆਕਰਸ਼ਣ ਸਿਰਫ ਸਰੀਰ ਨਾਲ ਨਹੀਂ, ਦਿਮਾਗ ਤੇ ਭਾਵਨਾਵਾਂ ਨਾਲ ਵੀ ਹੁੰਦਾ ਹੈ। ਪੰਜਵੀਂ ਸਭ ਤੋਂ ਵੱਡੀ ਵਜ੍ਹਾ, ਜਦੋਂ ਪਤੀ ਸਮਾਂ ਨਹੀਂ ਦਿੰਦਾ ਤਾਂ ਦਿਲ ਕਿਸੇ ਹੋਰ ਤੋਂ ਸਹਾਰਾ ਲੱਭਦਾ ਹੈ। ਕੌੜਾ ਸੱਚ ਦੋਸਤੋ, ਇਹ ਸਮਝੋਗੇ ਨਹੀਂ ਤਾਂ ਪਛਤਾਓਗੇ। ਅਗਰ ਗੱਲ ਸਹੀ ਲੱਗਦੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਸਿਗਰਟ ਜ਼ਰੂਰੀ ਨਹੀਂ ਹੈ, ਪਰ ਉਸ ਨੂੰ ਬਣਾਉਣੇ ਵਾਲਾ ਬਹੁਤ ਅਮੀਰ ਹੈ। ਸ਼ਰਾਬ ਜ਼ਰੂਰੀ ਨਹੀਂ ਹੈ, ਪਰ ਉਸ ਨੂੰ ਬਣਾਉਣ ਵਾਲਾ ਬਹੁਤ ਅਮੀਰ ਹੈ। ਖਾਣਾ ਜ਼ਰੂਰੀ ਹੈ, ਪਰ ਉਸ ਨੂੰ ਉਗਾਉਣ ਵਾਲਾ ਅੱਜ ਵੀ ਬਹੁਤ ਗਰੀਬ ਹੈ। ਇੱਕ ਰਿਪੋਰਟ ਦੇ ਮੁਤਾਬਿਕ ਲੜਕਿਆਂ ਨੂੰ ਹੈਲਦੀ ਜਾਣੀ ਭਰੀ ਪੂਰੀ ਲੜਕੀਆਂ ਪਸੰਦ ਆਉਂਦੀ ਹੈ, ਦੁਬਲੀ ਪਤਲੀ ਲੜਕੀਆਂ ਉਹਨਾਂ ਨੂੰ ਪਸੰਦ ਨਹੀਂ ਆਉਂਦੀ, ਖਾਸ ਕਰਕੇ ਭਾਰਤੀ ਲੜਕਿਆਂ ਨੂੰ। ਬਿਸਤਰ ਦੀ ਗੱਲ ਆਏ ਤਾਂ ਕੋਈ ਜਾਤ ਵੀ ਨਹੀਂ ਦੇਖਦੀ ਤੇ ਗੱਲ ਸ਼ਾਦੀ ਦੀ ਆਏ ਤਾਂ ਗੋਤਰ ਵੀ ਯਾਦ ਆਉਂਦੇ ਹਨ। ਜੋ ਲੋਕ ਦਿਲ ਦੇ ਗਰੀਬ ਹੁੰਦੇ ਹਨ, ਅਕਸਰ ਉਹਨਾਂ ਦੇ ਸ਼ਹਿਰ ਬਹੁਤ ਦੂਰ ਹੁੰਦੇ ਹਨ।
ਸੌ ਗੁਣਾ ਵੱਧ ਜਾਂਦੀ ਹੈ ਖੂਬਸੂਰਤੀ ਮੁਸਕਰਾਉਣ ਦੇ ਨਾਲ, ਫਿਰ ਵੀ ਕੁਝ ਲੋਕ ਬਾਜ਼ ਨਹੀਂ ਆਉਂਦੇ ਬੇਕਾਰ ਮੂੰਹ ਬਣਾਉਣ ਤੋਂ। ਪਿੱਠ ਪਿੱਛੇ ਨਫ਼ਰਤ, ਮੂੰਹ ਉੱਪਰ ਪਿਆਰ, ਅੱਜ ਕੱਲ੍ਹ ਦੀ ਦੁਨੀਆ ਦਾ ਹੈ ਇਹੀ ਕਾਰੋਬਾਰ। ਪਤਨੀ ਨੂੰ ਉੜਨ ਦੇ ਲਈ ਖੰਭਾਂ ਦੀ ਨਹੀਂ, ਬਲਕਿ ਪਤੀ ਦੇ ਸਾਥ ਤੇ ਆਪਣੇਪਨ ਦੀ ਜ਼ਰੂਰਤ ਹੁੰਦੀ ਹੈ। ਸੰਬੰਧ ਅਗਰ ਦਿਲ ਤੋਂ ਹੋਵੇ ਤਾਂ ਮਨ ਕਦੀ ਨਹੀਂ ਭਰਦਾ। ਪੁਰਸ਼ ਕਿੰਨੀ ਵੀ ਚੰਗੀ ਪੋਸਟ ਕਰ ਦੇਵੇ, ਬਸ ਇਗਨੋਰ ਕਰੋਗੇ। ਔਰਤ ਅਗਰ ਲਿਖ ਦੇਵੇ ਕਿ ਭੁੱਖ ਲੱਗੀ ਹੈ ਤਾਂ ਸਭ ਟਿਫਨ ਲੈ ਕੇ ਪਹੁੰਚ ਜਾਣਗੇ। ਸੌਣ ਤੋਂ ਇੱਕ ਘੰਟਾ ਪਹਿਲੇ ਐਸੇ ਵਿਅਕਤੀ ਨਾਲ ਘੱਟੋ ਘੱਟ ਸੱਠ ਮਿੰਟ ਤੱਕ ਗੱਲ ਕਰਨ ਨਾਲ ਜਿਸ ਦੀ ਤੁਸੀਂ ਪਰਵਾਹ ਕਰਦੇ ਹੋ, ਤੁਹਾਨੂੰ ਸ਼ਾਂਤੀਪੂਰਵਕ ਨੀਂਦ ਆਉਣ ਵਿੱਚ ਮਦਦ ਕਰ ਸਕਦੀ ਹੈ। ਵਫਾਦਾਰ ਔਰਤ ਦੀ ਨਿਸ਼ਾਨੀ ਇਹ ਵੀ ਹੈ ਕਿ ਉਹ ਤੁਹਾਡਾ ਵਕਤ ਮੰਗੇਗੀ, ਤੁਹਾਡੀ ਦੌਲਤ ਨਹੀਂ। ਸਿਗਰਟ ਪੀਂਦੀ ਔਰਤ ਨਾਲ ਨਫ਼ਰਤ ਕੀਤੀ ਜਾਂਦੀ ਹੈ, ਪਰ ਮਰਦ ਨਾਲ ਨਹੀਂ। ਹਾਲਾਂਕਿ ਔਰਤ ਸਿਗਰਟ ਪੀਂਦੀ ਹੋਈ ਜ਼ਿਆਦਾ ਖੂਬਸੂਰਤ ਲੱਗਦੀ ਹੈ। ਯਕੀਨ ਮੰਨੋ, ਸਿਗਰਟ ਪੀਣ ਨਾਲ ਔਰਤ ਦੇ ਵੀ ਫੇਫੜੇ ਖਰਾਬ ਹੁੰਦੇ ਹਨ, ਕਿਰਦਾਰ ਨਹੀਂ। ਸਾਈਕੋਲੋਜੀ ਦੇ ਅਨੁਸਾਰ ਜੋ ਕਪਲ ਆਪਸ ਵਿੱਚ ਹਸੀ ਮਜ਼ਾਕ ਕਰਦੇ ਰਹਿੰਦੇ ਹਨ ਤੇ ਇੱਕ ਦੂਸਰੇ ਨੂੰ ਖਿਝਾਉਂਦੇ ਹਨ, ਉਹਨਾਂ ਦਾ ਰਿਸ਼ਤਾ ਅਕਸਰ ਮਜ਼ਬੂਤ ਹੁੰਦਾ ਹੈ। ਸਾਈਕੋਲੋਜੀ ਦੇ ਫੈਕਟ ਅਨੁਸਾਰ ਪਿਆਰ ਦਿਲ ਵਿੱਚ ਘੱਟ ਤੇ ਦਿਮਾਗ ਵਿੱਚ ਜ਼ਿਆਦਾ ਹੁੰਦਾ ਹੈ। ਇਸ ਲਈ ਤੁਸੀਂ ਜਿਸ ਨਾਲ ਵੀ ਪਿਆਰ ਕਰਦੇ ਹੋ, ਉਹ ਇਨਸਾਨ ਤੁਹਾਡੇ ਦਿਮਾਗ ਵਿੱਚ ਹਰ ਵਕਤ ਰਹਿੰਦਾ ਹੈ ਤੇ ਉਹ ਇਨਸਾਨ ਵੀ ਇਸ ਨੂੰ ਮਹਿਸੂਸ ਕਰ ਸਕਦਾ ਹੈ ਕਿ ਕੋਈ ਉਸ ਨੂੰ ਯਾਦ ਕਰ ਰਿਹਾ ਹੈ। ਔਰਤ ਨੂੰ ਇੱਕ ਮੈਚਿਓਰ ਮਰਦ ਦੀ ਜ਼ਰੂਰਤ ਹੁੰਦੀ ਹੈ ਜੋ ਉਸ ਨੂੰ ਬੱਚਿਆਂ ਦੀ ਤਰ੍ਹਾਂ ਡੀਲ ਕਰੇ ਤੇ ਸਭ ਤੋਂ ਵੱਡੀ ਗੱਲ, ਉਸ ਵਿੱਚ ਮਨਾਉਣੇ ਦਾ ਹੁਨਰ ਹੋਵੇ। ਪੁਰਸ਼ ਨੇ ਮਨਪਸੰਦ ਇਸਤਰੀ ਨੂੰ ਹਮੇਸ਼ਾ ਖੋਇਆ ਹੈ ਤੇ ਇਸਤਰੀ ਨੂੰ ਮਨਪਸੰਦ ਪੁਰਸ਼ ਨਹੀਂ ਮਿਲਿਆ। ਹਰ ਸ਼ਖਸ ਅਮੀਰ ਹੈ ਜਿਸ ਦੇ ਕੋਲ ਪਸੰਦੀਦਾ ਔਰਤ ਦੀ ਵਫਾ ਹੈ। ਦੋਸਤੋ, ਇਹ ਗੱਲ ਤੁਹਾਨੂੰ ਕਿੰਨੀ ਸੱਚੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।